ਮੈਂ ਬੇਨਤੀ ਕਰਨੀ ਹੈ ਕਿ ਕੱਲ੍ਹ ਨੂੰ ਅਸੀਂ ਪਿੰਡਾਂ ਦੇ ਵਿੱਚ ਆ ਰਹੇ ਹਾਂ। ਪਰਸੋਂ ਨੂੰ ਅਸੀਂ ਜਥਾ ਲੈ ਕੇ, ਇੱਕ ਹੋਰ ਜਥਾ ਲੈ ਕੇ ਅਸੀਂ, ਕੱਲ੍ਹ ਵਾਲਾ ਜਥਾ ਤੋਂ ਜਿੰਨੇ ਵੀ ਨੌਜਵਾਨ ਪਹੁੰਚੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਸੋਂ ਨੂੰ ਇੱਕ ਜਥਾ ਅਸੀਂ ਹੋਰ ਲੈ ਕੇ ਜਾ ਰਹੇ ਹਾਂ। ਸਾਡੇ ਪਿੰਡਾਂ ਦੇ ਵਿੱਚ ਮੈਂ ਆ ਰਿਹਾ, ਸੰਗਰੂਰ ਦੇ ਸਾਡੇ ਜਿਹੜੇ ਜ਼ਿਲ੍ਹੇ ਦੇ ਪਿੰਡ ਨੇਗੇ, ਕੱਲ੍ਹ ਨੂੰ ਉਹ ਜ਼ਿਲ੍ਹਿਆਂ ਦੇ ਵਿੱਚ ਮੈਂ ਸਾਰੇ ਨੌਜਵਾਨਾਂ ਨੂੰ, ਲੋਕਾਂ ਨੂੰ ਲਾਮਬੰਦ ਕਰਨ ਲਈ, ਅੰਦੋਲਨ ਨਾਲ ਜੋੜਨ ਦੇ ਲਈ ਮੈਂ ਕੱਲ੍ਹ ਨੂੰ ਉਹ ਪਿੰਡਾਂ ਦੇ ਵਿੱਚ ਆ ਰਿਹਾ। ਪਹਿਲਾ ਪਿੰਡ ਆ ਲੌਂਗੋਵਾਲ। ਤੇ ਜਿੰਨੇ ਵੀ ਤੁਸੀਂ ਸਾਡੇ ਭਰਾ ਮੇਰੇ ਇਸ ਗੱਲਬਾਤ ਨੂੰ ਸੁਣ ਰਹੇ ਹੋ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਭ ਤੋਂ ਪਹਿਲਾਂ ਤਾਂ ਸਾਂਝਾ ਕਰ ਦੇਣਾ। ਬੱਬਲ ਧਨੋਆ ਦੇਖ ਰਿਹਾ, ਜਸਕੀਰਤ ਰੰਧਾਵਾ ਦੇਖ ਰਿਹਾ। ਪਰਸੋਂ ਨੂੰ ਜਿਹੜਾ ਜਥਾ, ਉਹਦੇ ਵਿੱਚ ਕਾਫੀ ਸਾਰੇ ਸਾਡੇ ਕਲਾਕਾਰ ਭਰਾ, ਜਿਵੇਂ ਕਿ ਆਰਨਿਤ ਦੀ ਗੱਲ ਕਰੀਏ, ਗੁਲਾਬ ਸਿੱਧੂ ਦੀ ਗੱਲ ਕਰੀਏ, ਸਾਡੇ ਦੋਨੇ ਭਰਾ, ਹੋਰ ਵੀ ਕਈ ਕਲਾਕਾਰਾਂ ਦੇ ਮੈਨੂੰ ਸਾਰਿਆਂ ਦੇ ਫੋਨ ਆਈ ਜਾਂਦੇ ਨੇਗੇ। ਮੈਂ ਵਾਰੀ-ਵਾਰੀ ਉਹਨਾਂ ਦੀ ਡਿਊਟੀਆਂ ਲਾ ਕੇ ਉਹ ਸਾਰੇ ਭਰਾਵਾਂ ਨੂੰ ਉੱਥੇ ਲੈ ਕੇ ਆਉਂਗਾ। ਪਰਸੋਂ ਨੂੰ ਦੋ ਕਲਾਕਾਰ, ਦੋ ਤੋਂ ਜ਼ਿਆਦਾ ਵੀ ਕਲਾਕਾਰ ਹੋ ਸਕਦੇ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਾਰੇ ਕਲਾਕਾਰਾਂ ਦੀਆਂ ਡਿਊਟੀਆਂ ਲਾ ਕੇ ਉੱਥੇ ਅੰਦੋਲਨ ਦੇ ਵਿੱਚ ਆਪਾਂ ਉੱਥੇ ਲੈ ਕੇ ਆਉਣਾ ਸਾਰਿਆਂ ਨੂੰ। ਇਸ ਕਰਕੇ ਜਿਹੜਾ ਸਾਡਾ ਪਰਸੋਂ ਨੂੰ ਜਥਾ ਜਿਹੜਾ ਤੁਰਨਾ, ਉਹ ਅਸੀਂ ਤੋਰਨਾ ਸੀ ਸ਼ਾਇਦ ਜਾਂ ਤਾਂ ਸੁਨਾਮ ਤੋਂ ਤੋਰਾਂਗੇ ਜਾਂ ਤੋਰਾਂਗੇ ਅਸੀਂ ਦਿੜਬੇ ਤੋਂ। ਇਹ ਦੋਨਾਂ ਦੋਨਾਂ ਥਾਵਾਂ ਤੋਂ ਅਸੀਂ ਤੋਰਾਂਗੇ। ਅਮਨਿੰਦਰ ਸ਼ਰਮਾ ਬਾਈ, ਸ਼ੇਅਰ, ਲਾਈਵ ਨੂੰ ਸਾਂਝਾ ਕਰ ਦੇਣਾ ਬਾਈ ਤੇ ਆਪਣਾ ਸ਼ੇਅਰ ਕਰ ਦੇਣਾ। ਰਵਿੰਦਰ ਬਾਈ, ਸ਼ੇਅਰ ਕਰ ਦੇਣਾ ਥੋੜ੍ਹਾ ਜਿਹਾ ਅੱਗੇ ਲਾਈਵ ਨੂੰ। ਜਿਹੜੇ ਕੱਲ੍ਹ ਵਾਲੇ ਪਿੰਡਾਂ ਦੇ ਵਿੱਚ ਆ ਰਹੇ ਹਾਂ ਅਸੀਂ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਤੁਹਾਨੂੰ ਸਭ ਨੂੰ ਪਤਾ ਕਿ ਉਹਨਾਂ ਦੀ ਸਿਹਤ ਦਿਨੋਂ ਦਿਨ ਡਾਊਨ ਡਾਊਨ ਹੁੰਦੀ ਜਾਂਦੀ ਹੈ। ਜਿੰਨਾ ਟਾਈਮ ਅਸੀਂ ਅੰਦੋਲਨ ਨੂੰ ਤੇਜ਼ ਨਹੀਂ ਕਰਦੇ, ਤਾਂ ਫਿਰ ਇਹ ਹਿਸਾਬ ਲਾ ਲਓ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਾਨੂੰ ਅੰਦੋਲਨ ਬਹੁਤ ਤੇਜ਼ ਕਰਨਾ ਪੈਣਾ। ਮੈਨੂੰ ਇਹ ਹੈ ਵੀ ਜੇਕਰ ਉਹ ਬੁੱਢੇ ਜਰਨੈਲ ਨੂੰ ਕੁਝ ਹੋ ਗਿਆ, ਸਾਨੂੰ ਸਾਰਿਆਂ ਨੇ ਸਮੇਂ ਨੇ ਸਾਨੂੰ ਮਾਫ ਨਹੀਂ ਕਰਨਾ। ਇਸ ਕਰਕੇ ਸਾਡਾ ਹੁਣ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਬੁੱਢੇ ਜਰਨੈਲ ਨੂੰ ਬਚਾਉਣ ਲਈ ਜਿੰਨਾ ਜ਼ੋਰ ਲਾ ਸਕਦੇ ਹਾਂ ਜ਼ੋਰ ਲਾਈਏ, ਲੋਕਾਂ ਨੂੰ ਲਾਮਬੰਦ ਕਰਕੇ ਖਨੌਰੀ ਬਾਰਡਰ ਤੇ ਲੈ ਕੇ ਜਾਈਏ। ਇਸ ਕਰਕੇ ਕੱਲ੍ਹ ਨੂੰ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਆ ਰਹੇ ਹਾਂ, ਸਾਰੇ ਪਿੰਡਾਂ ਨੂੰ ਲਾਮਬੰਦ ਕਰਨ ਲਈ ਆਸ਼ੂ ਧਾਲੀਵਾਲ ਬਾਈ ਸਾਂਝਾ ਕਰ ਦੇਣਾ, ਲਾਈਵ ਨੂੰ ਸ਼ੇਅਰ ਕਰ ਦੇਣਾ, ਆਪਣਾ ਉੱਤਮ ਬਾਈ ਸਾਂਝਾ ਕਰ ਦੇਣਾ, ਸੋਨੂ ਬਾਈ ਸਾਂਝਾ ਕਰ ਦੇਣਾ, ਸੋਨੂ ਬਾਈ ਦੇਖ ਰਿਹਾ ਬਾਈ, ਸ਼ੇਅਰ ਕਰ ਦੇਣਾ, ਗਰੁੱਪਾਂ 'ਚ ਵੀ ਸ਼ੇਅਰ ਕਰ ਦੇਣਾ ਇਹ ਲਾਈਵ ਨੂੰ। ਇਹ ਨਵਾਂ ਪੇਜ ਆ ਨਾ ਬਾਈ ਬਣਿਆ ਹੋਇਆ, ਇਹ ਪੇਜ ਦੀ ਹਜੇ ਕੋਈ ਰੀਚ ਰੂਚ ਨਹੀਂ ਹੈਗੀ। ਪਰਮਜੀਤ ਬਾਈ ਦੇਖ ਰਿਹਾ, ਪਰਮਜੀਤ ਚੱਠੇ ਬਾਈ ਸ਼ੇਅਰ ਕਰ ਦੇਣਾ। ਆਪਣਾ ਸੰਦੀਪ ਦੇਖ ਰਿਹਾ ਬਾਈ, ਕਿਸਾਨ ਜਿੰਦਾਬਾਦ ਬਾਈ, ਸ਼ੇਅਰ ਕਰੀ ਜਾਣਾ ਲਾਈਵ ਨੂੰ। ਸਾਰੇ ਭਰਾਵਾਂ ਦੇ ਮੈਂ ਨਾਮ ਵੀ ਪੜ੍ਹਦਾ, ਫਿਰ ਸਾਰਿਆਂ ਨਾਲ ਗੱਲਬਾਤ ਵੀ ਕਰਦਾ। ਸਭ ਤੋਂ ਤਾਂ ਪਹਿਲਾਂ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਆ ਰਹੇ ਹਾਂ, ਲੌਂਗੋਵਾਲ ਆ ਰਹੇ ਹਾਂ ਅਸੀਂ 9 ਵਜੇ। ਜਿਹੜੇ ਜਿਹੜੇ ਥਾਵਾਂ ਤੇ ਆ ਰਹੇ ਹਾਂ, ਸ਼ੇਰੋਂ ਆ ਰਹੇ ਹਾਂ ਤੇ ਚੀਮੇ ਆ ਰਹੇ ਹਾਂ, ਨੀਲੋਵਾਲ ਆ ਰਹੇ ਹਾਂ ਬਾਈ ਕੱਲ੍ਹ ਨੂੰ, ਤੇ ਜਖੇਪਲ ਆ ਰਹੇ ਹਾਂ, ਛਾਜਲੀ ਆ ਰਹੇ ਹਾਂ, ਅਨਮੋਲ ਆ ਰਹੇ ਹਾਂ, ਕਿਲਾ ਭਰੀਆਂ ਆ ਰਹੇ ਹਾਂ ਤੇ ਉੱਭੋਵਾਲ ਆ ਰਹੇ ਹਾਂ। ਤੇ ਹੋਰ ਜਿਹੜੇ ਪਿੰਡ ਹੋਣਗੇ, ਅਸੀਂ ਘੱਟੋ ਘੱਟ 10-15 ਪਿੰਡਾਂ ਦੇ ਵਿੱਚ ਅਸੀਂ ਕੱਲ੍ਹ ਨੂੰ ਆ ਰਹੇ ਹਾਂ। ਫਿਲਹਾਲ ਅਸੀਂ ਜਿਹੜੇ ਇਹ ਪਿੰਡ ਐਡ ਕੀਤੇ ਨੇਗੇ, ਇਹ ਪਿੰਡਾਂ ਤੋਂ ਬਾਅਦ ਜਿੰਨੇ ਵੀ ਅਸੀਂ ਪਿੰਡਾਂ ਦੇ ਵਿੱਚ ਸਾਡਾ ਆ ਲੌਂਗੋਵਾਲ ਪਹਿਲਾਂ ਪਹੁੰਚ ਜੇ ਵੀਡੀਓ ਲੌਂਗੋਵਾਲ ਤੱਕਰ, ਤੇ ਆਪਣਾ ਸ਼ੇਰੋਂ ਪਿੰਡ ਪਹੁੰਚ ਜੇ, ਚੀਮੇ ਪਿੰਡ ਪਹੁੰਚ ਜੇ, ਜਖੇਪਲ ਪਹੁੰਚ ਜੇ, ਛਾਜਲੀ ਪਹੁੰਚ ਜੇ, ਅਨਮੋਲ ਪਹੁੰਚ ਜੇ, ਕਿਲਾ ਭਰੀਆਂ ਪਹੁੰਚ ਜੇ, ਉੱਭੋਵਾਲ ਪਹੁੰਚ ਜੇ। ਹਾਲੇ ਤੱਕ ਇਹ ਪਿੰਡਾਂ ਦੇ ਜਿਹੜੇ ਪ੍ਰੋਗਰਾਮ ਅਸੀਂ ਲਿਖੇ ਨੇਗੇ, ਅਸੀਂ ਬਾਕੀ ਸਾਰੇ ਹੀ ਪਿੰਡਾਂ ਦੇ ਵਿੱਚ ਅਸੀਂ ਪਹੁੰਚਣਾ ਕੱਲ੍ਹ ਨੂੰ। ਕੱਲ੍ਹ ਨੂੰ ਜਿੰਨੇ ਪਿੰਡ ਅਸੀਂ ਕੱਢ ਸਕਦੇ ਹਾਂ, ਓਨੇ ਪਿੰਡ ਅਸੀਂ ਕੱਢਾਂਗੇ। ਸਤਿਗੁਰ ਦੇਖ ਰਿਹਾ, ਸਤਿਗੁਰ ਬਾਈ ਲਾਈਵ ਨੂੰ ਸਾਂਝਾ ਕਰੀਂ। ਆਪਣਾ ਆਪਣਾ ਸੁਖਲ ਇਹ ਦੇਖ ਰਿਹਾ ਆਪਣਾ, ਇਹ ਵੀ ਬਾਈ ਸਾਂਝਾ ਕਰਿਓ। ਰੂਪ ਬਾਈ ਸਾਂਝਾ ਕਰ ਲਾਈਵ ਨੂੰ, ਸ਼ੇਅਰ ਕਰੀ ਚੱਲੋ ਬਾਈ। ਸਾਹਿਬ ਸਿੰਘ ਗਿੱਲ ਬਾਈ, ਆਪਣਾ ਮਨਪ੍ਰੀਤ ਬਾਈ, ਤੁਸੀਂ ਵੀ ਸ਼ੇਅਰ ਕਰੀ ਜਾਣਾ ਬਾਈ ਲਾਈਵ ਨੂੰ, ਜਿੰਨੇ ਵੀ ਭਰਾ ਦੇਖ ਰਹੇ ਹੋ। ਪਿੰਦਰ ਵੀਰਾ ਦੇਖ ਰਿਹਾ ਬਾਈ, ਲਾਈਵ ਨੂੰ ਸਾਂਝਾ ਜ਼ਰੂਰ ਕਰਨਾ, ਕਿਉਂਕਿ ਜਿਹੜੀ ਮੇਰੀ ਗੱਲ ਹੈ ਇਹ ਪਿੰਡਾਂ ਦੇ ਵਿੱਚ ਪਹੁੰਚੇ, ਲੋਕਾਂ ਤੱਕ ਇਹ ਗੱਲ ਪਹੁੰਚਣੀ ਬੜੀ ਜ਼ਰੂਰੀ ਹੈ ਕਿ ਅਸੀਂ ਕੱਲ੍ਹ ਨੂੰ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਨ ਲਈ, ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਅਸੀਂ ਪਿੰਡਾਂ ਦੇ ਵਿੱਚ ਆ ਰਹੇ ਹਾਂ। ਸਾਰੇ ਸੱਜਣਾ ਭਰਾਵਾਂ ਨੂੰ ਮਿਲਣ ਲਈ ਆ ਰਹੇ ਹਾਂ। ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ ਵੀ ਇਹ ਪਿੰਡਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਮੈਂ ਆ ਰਿਹਾ, ਜੇ ਕੋਈ ਏਜੰਟਾਂ ਪ੍ਰਤੀ ਜੋ ਕੋਈ ਕੰਮ ਆ ਜਾਂ ਕੋਈ ਤੁਹਾਡਾ ਪੈਸਾ ਫਸਿਆ, ਮੈਂ ਉਹ ਵੀ ਹੋ ਸਕਦਾ ਮੈਂ ਉੱਥੇ ਫੋਨ ਕਰਕੇ ਤੁਹਾਡਾ ਉੱਥੇ ਵਾਪਸ ਆਪਾਂ ਕਰਵਾ ਦਈਏ, ਹਨਾ। ਇਹ ਵੀ ਮੈਂ ਕਹਿਣਾ ਆਪਣਾ ਮੰਡੀ ਡੱਬਵਾਲੀ ਬਾਈ, ਇਹ ਹਰਿਆਣਾ, ਓਕੇ, ਹਰਿਆਣਾ ਵਾਲੇ ਲਾਈਵ ਨੂੰ ਸਾਂਝਾ ਕਰੀ ਜਾਣਾ। ਨਵੀ ਬਰਾੜ ਬਾਈ ਸਾਂਝਾ ਕਰ ਦੇਣਾ ਲਾਈਵ ਨੂੰ, ਤੇ ਸਤਿਗੁਰ ਬਾਈ ਸਾਂਝਾ ਕਰ ਦੇਣਾ। ਕਿਸਾਨ ਏਕਤਾ ਜਿੰਦਾਬਾਦ ਬਾਈ, ਮਿਹਰਬਾਨੀ ਬਾਈ। ਸਿੰਘ ਸਾਹਿਬਾਨ ਤੁਸੀਂ ਵੀ ਸਾਂਝਾ ਕਰਨਾ ਬਾਈ। ਜਸ ਧਾਲੀਵਾਲ ਸਾਂਝਾ ਕਰੀ ਜਾਣਾ ਬਾਈ, ਰੱਬ ਤੈਨੂੰ ਚੜ੍ਹਦੀ ਕਲਾ। ਓਕੇ ਵੀਰੇ। ਡੱਲੇਵਾਲ ਸਾਹਿਬ ਨੂੰ ਦੇਖੋ, ਅੱਜ ਹੈਗਾ 20ਵਾਂ ਦਿਨ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ, ਅੱਜ 20ਵਾਂ ਦਿਨ ਹੈ। ਹਾਲਾਤ ਜਿਹੜੀ ਸਿਹਤ ਆ ਦਿਨੋਂ ਦਿਨ ਡਾਊਨ ਹੁੰਦੀ ਜਾਂਦੀ ਹੈ, ਕਮਜ਼ੋਰ ਹੁੰਦੀ ਜਾਂਦੀ ਹੈ। ਤੇ ਇਸ ਕਰਕੇ ਤੁਹਾਨੂੰ ਸਾਰਿਆਂ ਦਾ ਫਰਜ਼ ਬਣਦਾ ਕਿ 16 ਤਰੀਕ ਨੂੰ ਜਿਹੜਾ ਆਪਾਂ ਜਥਾ ਲੈ ਕੇ ਜਾ ਰਹੇ ਹਾਂ, ਇਹ ਜਥੇ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਣਾ ਬਾਈ, ਜਿਹੜੇ ਸਾਰਿਆਂ ਦਾ ਫਰਜ਼ ਆ ਬਾਈ। ਭੁਪਿੰਦਰ ਬਾਈ, ਆਪਣਾ ਹਰਜਿੰਦਰ ਬਾਈ, ਹਰਜਿੰਦਰ ਸਿੱਧੂ ਬਾਈ ਤੇ ਜਸ ਬਾਈ ਸਾਂਝਾ ਕਰੀ ਜਾਣਾ ਲਾਈਵ ਨੂੰ। ਗੁਰਮੀਤ ਬਾਈ ਸਾਂਝਾ ਕਰ ਦੇਣਾ, ਸ਼ੇਅਰ ਕਰ ਦੇਣਾ ਬਾਈ ਸਾਰਿਆਂ ਨੇ, ਭਰਾਵਾਂ ਨੇ, ਜਿੰਨੇ ਵੀ ਭਰਾ ਤੁਸੀਂ ਦੇਖ ਰਹੇ ਹੋ। ਆਪਣਾ ਮਲੋਟ ਤੋਂ ਮੁਕਤਸਰ ਵੀਰੇ, ਓਕੇ। ਕਰਮੀਤ ਬਾਈ ਸ਼ੇਅਰ ਕਰਨਾ ਲਾਈਵ ਨੂੰ ਚੰਗਾ। ਤੇ ਮੈਨੂੰ ਦੱਸੋ ਬਾਈ ਤੁਸੀਂ ਕਿੱਥੋਂ ਕਿੱਥੋਂ ਜਿਹੜਾ ਪਰਸੋਂ ਵਾਲਾ ਜਥਾ ਕਿੱਥੋਂ ਕਿੱਥੋਂ ਪਹੁੰਚੋਗੇ, ਮੈਨੂੰ ਸਾਰੇ ਭਰਾ ਮੈਨੂੰ ਦੱਸੋ ਬਾਈ, ਤੇ ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਬੋਲ ਰਹੇ ਹੋ। ਸਾਰੇ ਜਾਣੇ ਆਪਣੇ ਪਿੰਡ ਦਾ ਨਾਮ ਵੀ ਲਿਖਣਾ, ਕਿੱਥੋਂ ਕਿਹੜਾ ਸ਼ਹਿਰ ਕਿਹੜੇ ਪਿੰਡ ਤੋਂ ਤੁਸੀਂ ਲਾਈਵ ਨੂੰ ਦੇਖ ਰਹੇ ਹੋ ਉਹ ਵੀ ਲਿਖਣਾ। ਪਿੰਦਰ ਬਰਾੜ ਬਾਈ, ਪਿੰਦਰ ਬਰਾੜ ਬਾਈ ਕਿਵੇਂ ਆ ਬਾਈ? ਗੁਰਮੀਤ ਗਿੱਲ ਬਾਈ ਕਿਵੇਂ ਆ? ਆਪਣਾ ਬਾਈ ਰੰਧਾਵਾ ਜਗਦੀਪ ਬਾਈ ਕੀ ਹਾਲ ਆ ਬਾਈ? ਤੇ ਆਪਣਾ ਜਿੰਨੇ ਵੀ ਜਾਣੇ ਤੁਸੀਂ, ਓਕੇ ਬਾਈ। ਆਪਣਾ ਸੁਹੀਲ ਖਾਨ ਬਾਈ, ਆਪਣਾ ਜਗਜੀਤ ਸਿੰਘ ਬਾਈ ਕਿੱਥੋਂ ਦੇਖ ਰਹੇ ਹੋ ਬਾਈ? ਤੇ ਆਪਣਾ ਆਸ਼ੂ ਧਾਲੀਵਾਲ ਕੀ ਹਾਲ ਆ ਬਾਈ? ਤੇ ਆਸੂ ਬਾਈ, ਤੇ ਮੈਂ ਡਾਟਾ ਦਿੱਤਾ, ਓਕੇ ਬਾਈ। ਤੇ ਸਾਰੇ ਜਾਣੇ ਭਰਾਵਾਂ ਨੇ ਗਰੁੱਪਾਂ ਦੇ ਵਿੱਚ ਇਹ ਲਾਈਵ ਨੂੰ ਸਾਂਝਾ ਕਰ ਦੇਣਾ। ਕੱਲ੍ਹ ਨੂੰ ਘੱਟੋ ਘੱਟ ਅਸੀਂ 10-15 ਪਿੰਡਾਂ ਦਾ ਪ੍ਰੋਗਰਾਮ ਲਿਖਿਆ ਕਿ ਅਸੀਂ ਨੌਜਵਾਨਾਂ ਨੂੰ, ਲੋਕਾਂ ਨੂੰ ਜਾਗਰੂਕ ਕਰੀਏ। ਪਾਤੜਾਂ ਤੋਂ ਵੀਰੇ ਲਵਪ੍ਰੀਤ ਸੇਖੋਂ ਬਾਈ ਪਾਤੜਾਂ ਤੋਂ ਦੇਖ ਰਹੇ ਹੋ, ਓਕੇ। ਇਹ ਜਿਹੜਾ ਪੇਜ ਹੈ ਇਸ ਨੂੰ ਫੋਲੋ ਵੀ ਕਰਨਾ ਤੇ ਸ਼ੇਅਰ ਵੀ ਕਰਨਾ ਸਾਰੇ ਭਰਾਵਾਂ ਨੇ। ਕੱਲ੍ਹ ਨੂੰ ਅਸੀਂ ਸਾਰੇ ਪਿੰਡਾਂ ਦੇ ਵਿੱਚ ਗੱਲ ਪਹੁੰਚਣੀ ਚਾਹੀਦੀ ਆ। ਪਹਿਲਾ ਪਿੰਡ ਹੈਗਾ ਲੌਂਗੋਵਾਲ ਤੇ ਦੂਸਰਾ ਪਿੰਡ ਹੈਗਾ ਆਪਣਾ, ਪਹਿਲਾ ਪਿੰਡ ਲੌਂਗੋਵਾਲ ਜਿਹੜਾ ਕੱਲ੍ਹ ਨੂੰ ਪ੍ਰੋਗਰਾਮ ਆ 9 ਵਜੇ, ਤੇ ਫਿਰ ਸ਼ੇਰੋਂ, ਚੀਮਾ ਤੇ ਨੀਲੋਵਾਲ ਤੇ ਜਖੇਪਲ, ਸਾਜਲੀ ਤੇ ਅਨਮੋਲ, ਕਿਲਾ ਭਰੀਆਂ, ਉੱਭੋਵਾਲ। ਹਜੇ ਫਿਲਹਾਲ ਅਸੀਂ ਇਹ ਪਿੰਡਾਂ ਦਾ ਪ੍ਰੋਗਰਾਮ ਲਿਖਿਆ। ਮਨਿੰਦਰ ਹੁਣ ਦੇਖ ਲਾ, ਮਨਿੰਦਰ ਸਿੱਧੂ ਦੇਖ ਰਿਹਾ ਲਾਈਵ, ਦੇਖ ਲਾ ਤੂੰ ਅੱਜ ਹੀ ਪਹੁੰਚਣੀ ਬਾਈ। ਜਸਪ੍ਰੀਤ ਬਾਈ ਕੀ ਹਾਲ ਆ ਵੀਰੇ? ਆਪਣਾ ਨੰਬਰ ਦੱਸੋ ਵੀਰੇ। ਨੰਬਰ ਤੁਹਾਨੂੰ ਦੱਸ ਦਿਆਂ ਬਾਈ, ਨੰਬਰ ਵੀ ਤੁਹਾਨੂੰ ਸਾਰਿਆਂ ਨੂੰ 9463034885।
ਤੇ ਸਾਡਾ ਨੰਬਰ ਆ ਬਾਈ। ਤੇ ਆਪਣਾ ਦਵਿੰਦਰ ਬੌਬੀ, ਕੀ ਹਾਲ ਆ ਬਾਈ ਦਵਿੰਦਰ? ਆਪਣਾ ਮਲਕ ਚੀਮਾ, ਕੀ ਹਾਲ ਆ ਬਾਈ? ਸ਼ੀਰਾ, ਕੀ ਹਾਲ ਆ ਸੀਰੇ ਬਾਈ, ਠੀਕ ਠਾਕ ਹੋ? ਤੇ ਆਸੂ, ਕੀ ਹਾਲ ਆ ਬਾਈ, ਠੀਕ ਠਾਕ ਹੋ? ਸੁਖਚੈਨ ਸਿੰਘ, ਕੀ ਹਾਲ ਆ ਬਾਈ? ਮਨਪ੍ਰੀਤ ਬਾਈ, ਕੀ ਹਾਲ ਆ? ਮਨਪ੍ਰੀਤ ਬਾਈ, ਸਾਰੇ ਇਹਨਾਂ ਭਰਾਵਾਂ ਦਾ ਹੱਕ ਆ ਕਿ ਆਪਾਂ ਜਿੰਨਾ ਵੱਡਾ ਇਕੱਠ ਕਰਾਂਗੇ ਤਾਂ ਸਰਕਾਰਾਂ ਤੇ ਦਬਾਅ ਪੈਣਾ, ਪ੍ਰਭਾਵ ਪੈਣਾ। ਜਿੰਨਾ ਟਾਈਮ ਸਰਕਾਰਾਂ ਤੇ ਪ੍ਰਭਾਵ ਨਹੀਂ ਪੈਂਦਾ, ਦਬਾਅ ਨਹੀਂ ਪੈਂਦਾ, ਓਨਾ ਟਾਈਮ ਅਸੀਂ ਇਹ ਅੰਦੋਲਨ ਨਹੀਂ ਜਿੱਤ ਸਕਦੇ। ਓਨਾ ਟਾਈਮ ਡੱਲੇਵਾਲ ਸਾਹਿਬ ਦੀ ਇਹਨਾਂ ਸਰਕਾਰਾਂ ਨੇ ਗੱਲ ਨਹੀਂ ਸੁਣਨੀ। ਜਿੰਨਾ ਟਾਈਮ ਤੁਸੀਂ ਲੋਕ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਨਹੀਂ ਨਾ ਆਉਂਦੇ, ਓਨਾ ਟਾਈਮ ਇਹ ਤਾਂ ਡੱਲੇਵਾਲ ਸਾਹਿਬ ਨੂੰ ਮਾਰਨਾ ਚਾਹੁੰਦੇ ਨੇਗੇ। ਸੰਧੂ, ਕੀ ਹਾਲ ਆ ਬਾਈ ਸੰਧੂ? ਸੰਧੂ ਲਖਵੀਰ, ਆਪਣਾ ਸੰਧੂ ਬਾਈ ਟਿੱਬੀ ਤੋਂ, ਓਕੇ ਬਾਈ। ਤੇ ਤੁਸੀਂ ਜਿੰਨੇ ਵੀ ਸਾਰੇ ਭਰਾ ਦੇਖ ਰਹੇ ਹੋ, ਲਾਈਵ ਨੂੰ ਸ਼ੇਅਰ ਜ਼ਰੂਰ ਕਰਨਾ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ, ਇਹਨੂੰ ਸਾਂਝਾ ਕਰੀ ਜਾਣਾ ਤੇ ਆਪਣਾ ਪਿੰਡਾਂ ਦੇ ਨਾਮ ਲਿਖੀ ਜਾਣੇ। ਜਿਹੜੇ ਭਰਾ ਆਉਣਗੇ ਮੈਨੂੰ ਉਹ ਵੀ ਦੱਸ ਦੇਣਾ। ਤੇ ਜਿਹੜਾ ਭਰਾ 5, 7, 10 ਗੱਡੀਆਂ ਲੈ ਕੇ ਆਊ, ਨੰਬਰ ਲਿਖ ਦੇ, ਉਹਨੂੰ ਮੈਂ ਫੋਨ ਵੀ ਕਰਦਾ, ਉਹਨੂੰ ਮੈਂ ਸਪੈਸ਼ਲ ਪਹਿਲਾਂ ਫੋਨ ਆਪ ਕਰੂੰਗਾ। ਜਿਹੜਾ ਭਰਾ ਪੰਜ ਸੱਤ ਗੱਡੀਆਂ ਲੈ ਕੇ ਆਊ ਪਰਸੋਂ ਨੂੰ 16 ਤਰੀਕ ਨੂੰ, ਉਹਨੂੰ ਮੈਂ ਫੋਨ ਵੀ ਕਰਦਾ, ਉਹਦੇ ਨਾਲ ਖੜਾਂਗੇ ਵੀ ਅੱਗੇ ਤੋਂ। ਜਿਹੜਾ ਕੱਲ੍ਹ ਨੂੰ ਭਰਾ ਪਰਸੋਂ ਨੂੰ ਜਿਹੜਾ ਭਰਾ ਖਨੌਰੀ ਬਾਰਡਰ ਲੈ ਕੇ ਆਊ ਨਾ। ਤੇ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਆ ਬਾਈ, ਤੁਸੀਂ ਸਾਰੇ ਭਰਾ ਹੁਣ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਗਿਣਤੀ ਵਧਾਈਏ ਤੇ ਆਪਣਾ ਇਕੱਠ ਵਧਾਈਏ ਬਾਰਡਰਾਂ ਤੇ। ਹੁਣ ਆਪਣੇ ਇਕੱਠ ਵਧਾਉਣ ਦੀ ਆਪਣੇ ਤੇ ਜ਼ਿੰਮੇਵਾਰੀ ਆ ਬਾਈ। ਤੇ ਆਪਣਾ ਕੀ ਹਾਲ ਆ ਬਾਈ? ਤੇ ਠੀਕ ਠਾਕ ਹੋ ਵੀਰੇ? ਤੇ ਸਾਰੇ ਭਰਾਵਾਂ ਨੂੰ ਹੁਣ ਬੇਨਤੀ ਕਰ ਰਹੇ ਆ ਬਾਈ, ਮੇਰਾ ਪਿੰਡ ਲੁਬਾਣਾ, ਲੁਬਾਣਾ ਵਾਲਾ ਬਾਈ, ਤੈਨੂੰ ਮਿਲਣਾ ਚਾਹੁੰਦਾ ਸੀਗਾ ਬਾਈ। ਬਾਈ ਸੁਖਚੈਨ, ਤੁਸੀਂ ਕਹਿੰਦੇ ਮੈਨੂੰ ਮਿਲਣਾ ਚਾਹੁੰਦਾ ਤੁਸੀਂ, ਆਪਾਂ ਪਰਸੋਂ ਨੂੰ ਸਾਰੇ ਜਾਣੇ ਭਰਾ ਆਓ, ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਮਿਲੂੰਗਾ। ਜਿਹੜੇ ਕੱਲ੍ਹ ਜਿੰਨੇ ਨੌਜਵਾਨ ਮੇਰੇ ਨਾਲ ਗਏ ਸੀ, ਪੁੱਛ ਲਿਓ ਸਾਰਿਆਂ ਨੂੰ, ਸਾਰਿਆਂ ਨੂੰ ਮਿਲਿਆ ਵੀ ਆ, ਸਾਰਿਆਂ ਨਾਲ ਗੱਲਾਂ ਬਾਤਾਂ ਵੀ ਕਰੀਆਂ ਨੇ। ਸਾਰੇ ਭਰਾਵਾਂ ਨੂੰ ਕੱਲ੍ਹ ਪੁੱਛ ਲਿਓ ਵੀ ਮਿਲਿਆ ਨਹੀਂ ਹੈਗਾ ਸਾਰੇ ਭਰਾਵਾਂ ਨੂੰ। ਇਸ ਕਰਕੇ ਜਿਹੜਾ ਭਾਈ ਭਰਾ ਕੋਈ ਮਿਲਣਾ ਚਾਹੁੰਦਾ ਤਾਂ ਉਹ ਪਰਸੋਂ ਨੂੰ ਪਹੁੰਚੋ ਬਾਈ। ਪ੍ਰਗਟ ਸਿੰਘ, ਕੀ ਹਾਲ ਆ ਬਾਈ? ਪਰਮਿੰਦਰ ਧਾਲੀਵਾਲ, ਕੀ ਹਾਲ ਆ ਬਾਈ? ਨਵ ਬਰਾੜ, ਕੀ ਹਾਲ ਆ ਬਾਈ? ਤੇ ਆਪਣਾ ਦਵਿੰਦਰ ਸਿੰਘ ਬੌਬੀ, ਕੀ ਹਾਲ ਆ ਬਾਈ? ਮੈਂ ਅੰਮ੍ਰਿਤਸਰ ਤੋਂ ਆ। ਓਕੇ ਵੀਰੇ। ਗਿੰਨੀ, ਕੀ ਹਾਲ ਆ ਵੀਰੇ? ਰਾਜਵਿੰਦਰ ਬਰਾੜ, ਕੀ ਹਾਲ ਆ ਬਾਈ? ਸਾਰੇ ਭਰਾਵਾਂ ਨੇ ਇਸ ਲਾਈਵ ਨੂੰ ਸਾਂਝਾ ਕਰ ਦੇਣਾ ਤੇ ਕੱਲ੍ਹ ਨੂੰ ਅਸੀਂ ਕਾਫੀ ਸਾਰੇ ਪਿੰਡਾਂ ਦੇ ਵਿੱਚ ਆ ਰਹੇ ਹਾਂ। ਮਨਦੀਪ, ਕੀ ਹਾਲ ਆ ਬਾਈ? ਤੇ ਬਾਈ ਦਿਓਲ, ਕੀ ਹਾਲ ਆ? ਅਮਨ ਦਿਓਲ, ਕੀ ਹਾਲ ਆ ਬਾਈ? ਦਲਜੀਤ ਸਿੰਘ, ਕੀ ਹਾਲ ਆ? ਦਲਜੀਤ ਭੰਗੂ ਬਾਈ, ਕੀ ਹਾਲ ਆ? ਤੇ ਬਲਜੀਤ, ਕੀ ਹਾਲ ਆ ਬਾਈ? ਤੇ ਸਾਰੇ ਭਰਾਵਾਂ ਨੇ ਸਾਂਝਾ ਕਰਕੇ ਸਾਰੇ ਭਰਾਵਾਂ ਨੂੰ ਹੀ ਬੇਨਤੀ ਕਰ ਰਿਹਾ ਵੀ ਪਰਸੋਂ ਨੂੰ ਆਰਨਿਤ ਬਾਈ, ਗੁਲਾਬ ਸਿੱਧੂ ਬਾਈ ਤੇ ਇਹ ਦੋ ਕਲਾਕਾਰ ਪਰਸੋਂ ਨੂੰ ਲੈ ਕੇ ਜਾ ਰਹੇ ਹਾਂ। ਇਸ ਤੋਂ ਬਾਅਦ ਜਿਹੜੇ ਹੋਰ ਕਲਾਕਾਰ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਸਾਰਿਆਂ ਨੂੰ ਵਾਰੀ ਵਾਰੀਆਂ ਬੰਨ੍ਹ ਕੇ ਆਪਾਂ ਉੱਥੇ ਅੰਦੋਲਨ ਦੇ ਵਿੱਚ ਲੈ ਕੇ ਜਾਣਾ। ਪ੍ਰਗਟ ਸਿੰਘ, ਕੀ ਹਾਲ ਆ ਬਾਈ? ਪ੍ਰਗਟ ਸਿੰਘ। ਤੇ ਆਪਣਾ ਕਰਨੈਲ, ਕੀ ਹਾਲ ਆ ਬਾਈ? ਬਾਈ ਆਪਣੇ ਬੰਦੇ ਨਾਲ ਨਹੀਂ ਖੜਨ। ਹਾਂ ਬਾਈ, ਇਹ ਤਾਂ ਗੱਲ ਹੈਗੀ ਆ ਬਾਈ। ਇਸ ਕਰਕੇ ਬਾਈ ਸਾਰੇ ਭਰਾਵਾਂ ਨੂੰ ਬੇਨਤੀ ਆ ਬਾਈ। ਤੇ ਆਪਣਾ ਮਨਜਿੰਦਰ ਕੀ ਹਾਲ ਆ ਬਾਈ? ਆਪਣਾ ਬਾਈ ਆਵਾਜ਼ ਦੇਖਿਓ, ਆਵਾਜ਼ ਤਾਂ ਨਹੀਂ ਰੁਕੀ ਮੇਰੀ ਹੈਗੀ ਯਾਰ। ਦਵਿੰਦਰ ਕੀ ਹਾਲ ਆ? ਦਵਿੰਦਰ ਗੁਰਦਾਸਪੁਰ ਤੋਂ। ਓਕੇ ਬਾਈ, ਟਾਈਮ ਦੱਸੋ ਬਾਈ। ਆਪਣਾ ਹਰਮਿੰਦਰ ਕੀ ਹਾਲ ਆ? ਹਰਮਿੰਦਰ ਸੰਧੂ ਕੀ ਹਾਲ ਆ ਬਾਈ? ਭੁਪਿੰਦਰ ਕੀ ਹਾਲ ਆ ਬਾਈ? ਆਵਾਜ਼ ਤਾਂ ਨਹੀਂ ਰੁਕੀ? ਨੰਬਰ 9430344885। ਜਿਹੜਾ ਭਰਾ 10 ਗੱਡੀਆਂ ਲੈ ਕੇ ਆਊ, ਉਹ ਮੈਨੂੰ ਫੋਨ ਨੰਬਰ ਇੱਥੇ ਕਮੈਂਟ ਦੇ ਵਿੱਚ ਲਿਖ ਦੇ, ਮੈਂ ਉਹਨੂੰ ਫੋਨ ਕਰਦਾ। ਪਰਮਿੰਦਰ ਕੀ ਹਾਲ ਆ ਬਾਈ? ਹਾਂਜੀ ਬਾਈ, ਓਕੇ ਆ ਬਾਈ। ਤਜਿੰਦਰ ਕੀ ਹਾਲ ਆ ਬਾਈ? ਬਲਵਿੰਦਰ ਕੀ ਹਾਲ ਆ ਬਾਈ? ਬਾਈ ਮੈਂ ਜੰਮੂ ਤੋਂ ਆ। ਓਕੇ ਬਾਈ, ਓਕੇ ਬਾਈ। ਆਵਾਜ਼ ਚੱਲੀ ਜਾਂਦੀ ਹੈ ਮੇਰੀ? ਤੇ ਥੋੜਾ ਜਿਹਾ ਨਾ ਦਿੱਕਤ ਇਹੀ ਹੈ ਕਈ ਵਾਰੀ ਨਾ। ਗੋਬਿੰਦ ਸਿੰਘ ਸੰਧੂ ਕੀ ਹਾਲ ਆ ਬਾਈ? ਗੋਬਿੰਦ ਸਿੰਘ ਸੰਧੂ ਜੀ ਕੀ ਹਾਲ ਆ ਵੀਰੇ? ਤੇ ਓਕੇ ਜਸ਼ਨ ਕੀ ਹਾਲ ਆ ਬਾਈ? ਆ ਰਾਜਵੀਰ ਸਿੰਘ ਕੀ ਹਾਲ ਆ ਬਾਈ? ਲਾਈਵ ਨੂੰ ਸਾਂਝਾ ਕਰੀ ਜਾਣਾ, ਸਾਰੇ ਭਰਾਵਾਂ ਨੂੰ ਬੇਨਤੀ ਆ ਬਾਈ। ਆ ਰਹੀ ਆ, ਓਕੇ ਬਾਈ। ਜਸਕੀਰਤ ਬਾਈ ਕੀ ਹਾਲ ਆ ਬਾਈ? ਆਪਣਾ ਜਸਕੀਰਤ ਰੰਧਾਵਾ ਬਾਈ, ਪਿੰਦਰ ਬਾਈ ਦੇਖ ਰਿਹਾ ਲਾਈਵ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਇਹਨੂੰ ਲਾਈਵ ਨੂੰ ਸਾਂਝਾ ਕਰੀ ਚੱਲਿਓ, ਲੋਕਾਂ ਤੱਕ ਗੱਲ ਪਹੁੰਚੀ ਜਾਵੇ। ਸਤਿ ਸ੍ਰੀ ਅਕਾਲ ਜੀ ਬਾਈ, ਮੈਂ ਮਨੀਲਾ ਤੋਂ ਆ। ਓਕੇ ਵੀਰੇ। ਜਗਜੀਤ ਬਾਈ ਮਨੀਲਾ ਤੋਂ ਆ? ਨਹੀਂ, ਮਨੀਲਾ ਤੋਂ ਹਾਂ ਬਾਈ। ਤੁਸੀਂ ਆਪਣੇ ਪਿੰਡ ਫੋਨ ਕਰਕੇ ਕਹੋ ਜਗਜੀਤ ਸਿੰਘ ਬਾਈ ਵੀ ਸਾਰੇ ਭਰਾ 16 ਤਰੀਕ ਨੂੰ ਪਹੁੰਚਣ। ਦੁਬਾਰਾ ਫਿਰ ਆਪਣਾ ਦੂਜਾ ਜਥਾ ਲੈ ਕੇ ਜਾ ਰਹੇ ਹਾਂ ਬਾਈ। ਮੇਰਾ ਪਿੰਡ ਸ਼ਾਮ ਖੇੜਾ ਬਾਈ ਸੀਤਾ। ਓਕੇ ਬਾਈ। ਸਤਨਾਮ ਸਰਬਣ ਬਾਈ ਪਹੁੰਚੋ ਪਰਸੋਂ ਨੂੰ ਬਾਈ। ਆਪਣਾ ਸਿੰਨੇ ਵੀ ਤੁਸੀਂ ਭਰਾ ਮੇਰੀ ਗੱਲਬਾਤ ਸੁਣ ਰਹੇ ਹੋ। ਆਵਾਂਗੇ ਬਾਈ ਸੱਤ ਜਾਣੇ। ਪ੍ਰਗਟ ਸਿੰਘ ਧੰਨਵਾਦ ਬਾਈ, ਤੁਸੀਂ ਪ੍ਰਗਟ ਸਿੰਘ ਆਉਣਾ ਪੱਕਾ। ਦਲਜੀਤ ਬਾਈ ਕੀ ਹਾਲ ਆ? ਦਲਜੀਤ ਲਾਈਵ ਨੂੰ ਸਾਂਝਾ ਕਰਨਾ ਬਾਈ। ਮੈਂ ਦੁਬਾਰਾ ਫੇਰ ਹੀ ਵਾਰ-ਵਾਰ ਬੇਨਤੀ ਕਰੀ ਜਾਂਦਾ ਸਾਰੇ ਭਰਾਵਾਂ ਅੱਗੇ ਕਿ ਸਰਕਾਰਾਂ ਭਰਾਵੋ ਚਾਹੁੰਦੀਆਂ ਨੇਗੀਆਂ ਕਿ ਅੰਦੋਲਨ ਨੂੰ ਖਰਾਬ ਕਰੀਏ ਜਾਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਕੇ ਜਾਈਏ। ਇਸ ਕਰਕੇ ਜੇ ਬੁੱਢੇ ਜਰਨੈਲ ਨੂੰ ਚਾਹੁੰਦੇ ਹੋ ਕਿਸੇ ਬਚਾਉਣਾ, ਤੁਹਾਡੇ ਦਿਲੋਂ ਹਮਦਰਦੀ। ਅੱਜ 20ਵਾਂ ਦਿਨ ਹੋ ਗਿਆ ਭੁੱਖ ਹੜਤਾਲ ਤੇ ਬੈਠੇ ਨੂੰ ਡੱਲੇਵਾਲ ਸਾਹਿਬ ਨੂੰ। ਸਰੀਰ ਬਹੁਤ ਡਾਊਨ, ਕਮਜ਼ੋਰ ਹੋ ਗਿਆ, ਅੱਖਾਂ ਵੀ ਜਿਹੜੀਆਂ ਮਸਾਂ ਹੀ ਖੁੱਲ ਰਹੀਆਂ ਨੇਗੀਆਂ, ਤੇ ਇਸ ਕਰਕੇ ਅੱਖਾਂ ਹੀ ਮਸਾਂ ਹੀ ਖੁੱਲ ਰਹੀਆਂ ਨੇ ਬਾਈ। ਹੁਣ ਤੁਹਾਡਾ ਫਰਜ਼ ਆ ਭਰਾ ਬਣ ਕੇ ਆਪਣਾ ਆਪਣਾ ਫਰਜ਼ ਸਮਝਦੇ ਹੋਏ, ਮੇਰੇ ਸਾਰੇ ਭਰਾਵਾਂ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਆ ਵੀ ਬਾਈ ਬਣ ਕੇ ਆਪਾਂ ਪਰਸੋਂ ਨੂੰ ਆਪਾਂ ਫੇਰ ਆਪਾਂ ਵੱਡਾ ਇੱਕ ਜਥਾ ਲੈ ਕੇ ਜਾਣਾ ਕਿ ਸਰਕਾਰਾਂ ਦੇ ਵਾਰ-ਵਾਰ ਆਪਾਂ ਜਥਿਆਂ ਦੇ ਰੂਪ ਦੇ ਵਿੱਚ ਜਾਈਏ ਬਾਈ। ਸਰਬਜੀਤ ਪੱਖੋ ਕੀ ਹਾਲ ਹੈ ਬਾਈ? ਤੇ ਕੱਲ ਵੀ ਬਾਈ ਪੁਲਿਸ ਨੇ ਰੋਕਣਾ ਚਾਹਿਆ। ਕੱਲ ਤੁਹਾਡੇ ਭਰਾਵਾਂ ਦੇ ਜੋਸ਼ ਸਦਕਾ ਜਦੋਂ ਆਪਾਂ ਦਿੜਬੇ ਤੋਂ ਲੰਘਿਆ ਨਾ, ਪੁਲਿਸ ਕਿਵੇਂ ਲੱਗੀ ਪਈ ਸੀ ਤੁਸੀਂ ਦੇਖਿਆ ਸੀ ਨਾ। ਆਪਾਂ ਨੂੰ ਪੁਲਿਸ ਰੋਕਣਾ ਚਾਹੁੰਦੀ ਸੀ, ਗੱਲ ਕਰ ਭਰਾਵਾਂ ਦਾ ਏਕਤਾ ਕਰਕੇ ਜਥੇਬੰਦ ਕਰਕੇ ਆਪਾਂ ਲੰਘ ਗਏ, ਨਹੀਂ ਤਾਂ ਪੁਲਿਸ ਤੁਹਾਨੂੰ ਪਤਾ ਰੋਕਣਾ ਚਾਹੁੰਦੀ ਵੀ ਉੱਥੇ ਬਾਰਡਰ ਤੇ ਪਹੁੰਚਣੀ ਨਾ ਬਾਈ। ਲਾਹਨਤ ਆ ਉਹ ਲੋਕਾਂ ਦੇ ਘਰੇ ਬੈਠੇ ਨੇ ਜਿਹੜੇ। ਗੁਰਪਾਲ ਸਿੰਘ ਬਰਾੜ ਬਾਈ, ਬਿਲਕੁਲ ਸਹੀ ਗੱਲ ਆ ਬਾਈ, ਬਿਲਕੁਲ ਸਹੀ ਗੱਲ ਆ ਵੀਰੇ ਤੇਰੀ। ਤੇ ਇਹ ਤਾਂ ਬਾਈ ਲੀਡਰਾਂ ਪਿੱਛੇ ਤਾਂ ਲੋਕ ਬਹੁਤ ਵਗ ਜਾਂਦੇ ਨੇ, ਜਿਹੜੇ ਲੀਡਰ ਚਿੱਟੇ ਕੱਪੜੇ ਪਾ ਕੇ ਉਹਨਾਂ ਨੂੰ ਠੱਗਦੇ ਨੇ, ਲੁੱਟਦੇ ਨੇਗੇ, ਐਮਐਲਏ, ਐਮਪੀ, ਉਹਨਾਂ ਪਿੱਛੇ ਤਾਂ ਬਈ ਇਹ ਸਾਡੇ ਲੋਕ ਬਹੁਤ ਭੱਜਦੇ ਨੇਗੇ, ਜਿਹੜੇ ਪੈਸਾ ਇਕੱਠਾ ਕਰਨ ਤੇ ਹੋਏ ਪਏ ਨੇ। ਜਿਹੜਾ ਬੰਦਾ ਆਪਣੀ ਜਿੰਦ ਜਾਨ ਪੰਜਾਬ ਦੇ ਲੇਖੇ, ਪੰਜਾਬ ਦੀ ਜਵਾਨੀ ਬਚਾਉਣ ਲਈ ਲਈ ਬੈਠਾ, ਉਹਦੇ ਪਿੱਛੇ ਨਹੀਂ ਜਾਂਦੀ ਬਾਈ, ਉਹਦੇ ਪਿੱਛੇ ਨਹੀਂ ਇਹ ਲੋਕ ਸਾਡੇ ਜਾਂਦੇ ਬਾਈ।
ਜਿਹੜਾ ਬੰਦਾ, ਜਿਹੜਾ ਲੀਡਰ, ਜਿਹੜਾ ਅਸਲੀ ਲੀਡਰ ਆ, ਉਹਦੇ ਪਿੱਛੇ ਲੋਕ ਜਾਂਦੇ ਨਹੀਂ ਸਾਡੇ। ਪਤਾ ਨਹੀਂ ਕੀ ਸਾਡੇ ਲੋਕਾਂ ਨੂੰ ਇਸ ਚੀਜ਼ ਦਾ ਯਾਰ ਫਰਕ ਪਿਆ। ਤੁਸੀਂ ਇੱਕ ਦਿਨ ਜਾ ਆਓ ਯਾਰ, ਕਿੱਡੀ ਕੁ ਵੱਡੀ ਗੱਲ ਆ, ਉੱਥੇ ਹਾਜ਼ਰੀ ਲਵਾਓ। ਹਾਜ਼ਰੀ ਤੁਹਾਡੀ ਲਵਾਉਣ ਨਾਲ ਪਤਾ ਕਿੱਡਾ ਵੱਡਾ ਅਸਰ ਪੈਣਾ ਸਰਕਾਰਾਂ ਤੇ, ਕਿੱਡਾ ਵੱਡਾ ਪ੍ਰਭਾਵ ਪੈਣਾ। ਉੱਥੇ ਇਕੱਠ ਨੂੰ ਦੇਖ ਕੇ ਤਾਂ ਸਰਕਾਰਾਂ ਹਲਦੀਆਂ ਨੇਗੀਆਂ। ਲੋਕ ਕਹਿੰਦੇ ਨੇ ਉੱਥੇ ਫਿਰ ਸਰਕਾਰਾਂ ਦੇ ਜਦੋਂ ਤੁਸੀਂ ਜਾਂਦੇ ਨਹੀਂਗੇ, ਲੋਕ ਕਹਿੰਦੇ ਨੇ ਮਰਦਾ ਮਰਨ ਦੇ, ਕਿਹੜੇ ਪਿੱਛੇ ਲੋਕ ਆ ਰਹੇ ਨੇਗੇ। ਸਰਕਾਰਾਂ ਤੇ ਇਹ ਚੀਜ਼ ਹੁੰਦੀ ਆ, ਪ੍ਰਭਾਵ ਲੋਕਾਂ ਦਾ, ਇਕੱਠ ਦੇਖ ਕੇ ਲੋਕਾਂ ਦੇ ਪ੍ਰਭਾਵ ਪੈਂਦਾ। ਤੁਹਾਡੇ ਜਾਣ ਨਾਲ ਬਹੁਤ ਵੱਡਾ ਪ੍ਰਭਾਵ ਪਊ। ਤੁਸੀਂ ਸਾਰੇ ਜਣੇ ਖਨੌਰੀ ਬਾਰਡਰ ਪਹੁੰਚੋ ਵੀਰ ਬਣ ਕੇ, ਮੇਰੀ ਬੇਨਤੀ ਹੀ ਆ। ਆਪਣਾ ਜੱਸੂ ਕੀ ਹਾਲ ਆ ਬਾਈ? ਆਪਣਾ ਬਾਈ ਕਿੰਗ, ਬਾਈ ਕਿੰਗ ਬਾਜਵਾ ਜੀ, ਲਾਈਵ ਨੂੰ ਸਾਂਝਾ ਵੀਰੇ ਜਰੂਰ ਕਰਨਾ ਬਾਈ। ਗੋਰਾ ਭਦੌੜ ਬਾਈ, ਭਦੌੜ ਬਾਈ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ, ਭਦੌੜ ਵਾਲਾ ਗੋਰਾ ਸਾਡਾ ਵੀਰ ਲਾਈਵ ਦੇਖ ਰਿਹਾ। ਆਪਣਾ ਅਮਨਦੀਪ ਮਾਨ ਬਾਈ, ਲਾਈਵ ਨੂੰ ਸਾਂਝਾ ਕਰਨਾ ਬਾਈ। ਜਸਵਿੰਦਰ ਬਾਈ, ਤੁਸੀਂ ਲਾਈਵ ਹੁਣੀ ਦੇਖਣ ਲੱਗੇ ਹੋ, ਜਸਵਿੰਦਰ ਬਾਈ ਨੂੰ ਬੇਨਤੀ ਹੈ ਲਾਈਵ ਨੂੰ ਸਾਂਝਾ ਕਰ ਦੇਣਾ ਬਾਈ। ਦੁਬਾਰਾ ਫਿਰ ਮੈਂ ਇੱਕ ਵਾਰੀ ਪਿੰਡ ਰਿਪੀਟ ਕਰਦਾ ਕਿਹੜੇ ਕਿਹੜੇ ਅਸੀਂ ਪਿੰਡਾਂ ਦੇ ਵਿੱਚ ਕੱਲ੍ਹ ਨੂੰ ਆ ਰਹੇ ਹਾਂ, ਲੋਕਾਂ ਨੂੰ ਲਾਮਬੰਦ, ਲੋਕਾਂ ਨੂੰ ਜਾਗਰੂਕ ਕਰਨ ਲਈ। ਦਲਵੀਰ ਸਿੰਘ ਬਾਈ, ਦਲਵੀਰ ਸਿੰਘ ਖੰਡਾ ਬਾਈ, ਦਲਵੀਰ ਕੀ ਹਾਲ ਆ ਵੀਰੇ, ਠੀਕ ਠਾਕ ਹੋ? ਤੇ ਜੰਮੂ ਤੋਂ ਵੀਰੇ ਆਪਣਾ ਸਰਬਜੀਤ ਬਾਈ ਲਾਈਵ ਦੇਖਣ ਲੱਗਿਆ। ਮਨਜਿੰਦਰ ਬੁੱਟਰ ਬਾਈ, ਤੁਸੀਂ ਵੀ ਲਾਈਵ ਨੂੰ ਸਾਂਝਾ ਕਰਨਾ। ਮਨਜਿੰਦਰ ਬੁੱਟਰ ਵੀਰੇ, ਪਲੀਜ਼ ਲਾਈਵ ਨੂੰ ਸਾਂਝਾ ਕਰਨਾ। ਗੁਰਦੇਵ ਕੀ ਹਾਲ ਆ? ਕੱਲ੍ਹ ਨੂੰ ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਨ ਲਈ ਆ ਰਹੇ ਹਾਂ। ਲੌਂਗੋਵਾਲ 9 ਵਜੇ, ਸ਼ੇਰੋਂ, ਚੀਮਾ, ਨੀਲੋਵਾਲ, ਜਖੇਪਲ, ਸਾਜਲੀ, ਅਨਮੋਲ, ਕਿਲਾ ਭਰੀਆਂ, ਉੱਭੋਵਾਲ। ਪਹਿਲਾਂ ਤਾਂ ਇਹ ਪਿੰਡਾਂ ਦਾ ਅਸੀਂ ਪ੍ਰੋਗਰਾਮ ਲਿਖਿਆ, ਇਸ ਤੋਂ ਬਾਅਦ ਹੋਰ ਪਿੰਡਾਂ ਦੇ ਵਿੱਚ ਕੱਲ੍ਹ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ 10-15 ਪਿੰਡ ਕੱਢੀਏ। ਜਗਜੀਤ ਸਿੰਘ ਕੀ ਹਾਲ ਆ ਵੀਰੇ? ਸੁੱਖ ਬਾਠ, ਸੁੱਖ ਪੱਟੀ ਕੀ ਹਾਲ ਆ ਵੀਰੇ? ਬਾਈ ਅਸੀਂ ਆ ਰਹੇ ਹਾਂ, ਧੰਨਵਾਦ ਬਾਈ ਜਗਜੀਤ ਸਿੰਘ, ਤੁਸੀਂ ਆ ਰਹੇ ਹੋ। ਜਗਜੀਤ ਸਿੰਘ ਕਾਲੀ ਬਾਈ ਕਹਿੰਦਾ ਆ ਰਹੇ ਹਾਂ ਅਸੀਂ। ਤੇ ਇਸ ਪੇਜ ਨੂੰ ਬਾਈ ਸਾਰੇ ਜਣਿਆਂ ਨੇ ਸਾਂਝਾ ਜ਼ਰੂਰ ਕਰਨਾ ਬਾਈ। ਆਹ ਪੇਜ ਆ ਜਿਹੜਾ ਫੋਲੋ ਕਰਨਾ, ਸਾਂਝਾ ਕਰਨਾ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਬਲਰਾਜ ਕੀ ਹਾਲ ਆ ਬਾਈ? ਸਰਬਣ ਕੀ ਹਾਲ ਆ ਵੀਰੇ? ਹਰਦੀਪ ਕੀ ਹਾਲ ਆ ਵੀਰੇ? ਤੇ ਜਿੰਨੇ ਵੀ ਭਰਾ ਤੁਸੀਂ ਜੁੜੀ ਜਾਂਦੇ ਹੋ, ਤੁਸੀਂ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਲਾਈਵ ਨੂੰ ਸਾਂਝਾ ਕਰਨਾ। ਤੇ ਗੋਬਿੰਦ ਕੀ ਹਾਲ ਆ ਵੀਰੇ? ਗੋਬਿੰਦ, ਗੁੱਡ ਜੌਬ ਬਾਈ, ਧੰਨਵਾਦ। ਅੱਛਾ ਬਾਈ। ਸੁਖਵੰਤ ਸਿੰਘ ਗਿੱਲ ਕੀ ਹਾਲ ਆ? ਸੁਖਵੰਤ ਸਿੰਘ ਗਿੱਲ ਸਾਹਿਬ ਬਾਈ, ਕਿਹੜੇ ਪਿੰਡ ਤੋਂ ਬੋਲਦੇ ਹੋ? ਮੈਨੂੰ ਪਿੰਡ ਵੀ ਜ਼ਰੂਰ ਲਿਖਣਾ, ਮੈਂ ਕਮੈਂਟ ਸਾਰੇ ਦੇਖੀ ਜਾਂਦਾ। ਬੰਸੀ ਸੰਧੂ ਕੀ ਹਾਲ ਆ ਬਾਈ? ਤੇ ਸਰਬਜੀਤ ਸਿੰਘ ਕੀ ਹਾਲ ਆ ਵੀਰੇ? ਬਲਵਿੰਦਰ ਸਿੰਘ ਢੀਂਡਸਾ ਸਾਹਿਬ ਜੀ, ਬਾਈ ਜੀ, ਬਾਪੂ ਜੀ ਸਾਡੇ, ਸਤਿ ਸ੍ਰੀ ਅਕਾਲ ਜੀ ਬਾਪੂ ਜੀ। ਕਿਰਨ ਸਿੰਘ ਆਪਣਾ ਕੀ ਹਾਲ ਆ ਬਾਈ? ਕਿਰਨ ਬਾਈ ਆਪਣਾ ਹੈਗਾ ਧਾਲੀਵਾਲ ਰਾਮਪੁਰਾ ਤੋਂ। ਬਾਈ ਜੀ ਆਵਾਂਗੇ ਰਾਮਪੁਰੇ ਤੋਂ, ਓਕੇ, ਧੰਨਵਾਦ ਬਾਈ। ਲੱਕੀ ਕੀ ਹਾਲ ਆ ਬਾਈ? ਮਲਕ ਕੀ ਹਾਲ ਆ ਬਾਈ? ਆਪਣਾ ਸੰਧੂ ਕੀ ਹਾਲ ਆ ਬਾਈ? ਹਰਦੀਪ ਬਾਈ ਕੀ ਹਾਲ ਆ ਆਪਣਾ? ਮਿੰਦੀ ਮਨੀਲਾ ਤੋਂ ਬਾਈ ਦੇਖ ਰਿਹਾ। ਕੁਲਵੰਤ ਸਿੰਘ ਦੇਖ ਰਿਹਾ ਬਾਈ। ਆਪਣਾ ਲੈਂਸਰ ਸੇਰਾ ਸਿੰਘ, ਅੱਛਾ, ਪਾਲਾ ਦਿਖ ਰਿਹਾ ਬਾਈ। ਤੇ ਸਾਰੇ ਭਰਾ ਜਿੰਨੇ ਵੀ ਤੁਸੀਂ ਮੇਰੀ ਇਸ ਗੱਲਬਾਤ ਨੂੰ ਸੁਣ ਰਹੇ ਹੋ, ਮੇਰੇ ਸਾਰੇ ਭਰਾਵਾਂ ਅੱਗੇ ਬੇਨਤੀ ਆ ਵੀ ਆਪਾਂ ਭਰਾਵੋ ਪਰਸੋਂ ਨੂੰ 16 ਤਰੀਕ ਨੂੰ ਵੱਡਾ ਜਥਾ ਦੁਬਾਰਾ ਫੇਰ ਲੈ ਕੇ ਜਾ ਰਹੇ ਹਾਂ। ਯੂਪੀ ਤੋਂ ਆਵਾਂਗੇ। ਓਕੇ, ਧੰਨਵਾਦ ਬਾਈ। ਪਰਸੋਂ ਨੂੰ ਆਪਾਂ ਵੱਡਾ ਜਥਾ ਫੇਰ ਲੈ ਕੇ ਆਵਾਂਗੇ। ਤੇ ਇਸ ਕਰਕੇ ਸਿੱਧੂ ਸਾਹਿਬ ਡੱਲੇਵਾਲ ਸਾਹਿਬ ਦੇ ਨਾਲ ਹਾਂ, ਰੋਪੜ ਤੋਂ। ਓਕੇ ਬਾਈ, ਆਪਣਾ ਲਾਲ ਢਿੱਲੋਂ ਬਾਈ, ਲਾਲ ਢਿੱਲੋਂ ਬਾਈ ਕਹਿੰਦਾ ਵੀ ਨਾਲ ਆ ਵੀਰੇ। ਓਕੇ ਵੀਰੇ। ਤੇ ਪਰਸੋਂ ਨੂੰ ਆਪਾਂ ਵੱਡਾ ਜਥਾ 16 ਤਰੀਕ ਨੂੰ ਲੈ ਕੇ ਜਾ ਰਹੇ ਹਾਂ। ਕੱਲ ਨੂੰ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਨ ਲਈ ਆ ਰਹੇ ਹਾਂ, ਜਾਗਰੂਕ ਕਰਨ ਲਈ ਆ ਰਹੇ ਹਾਂ। ਤੇ ਕੋਸ਼ਿਸ਼ ਬਾਈ ਤੁਹਾਡੇ ਸਾਰੇ ਭਰਾਵਾਂ ਅੱਗੇ ਬੇਨਤੀ ਆ ਵੀ ਆਪਾਂ ਸਾਰੇ ਜਣੇ ਪਹੁੰਚੋ। ਸੰਦੀਪ ਬਾਈ, ਕੀ ਹਾਲ ਆ ਬਾਈ? ਯੂਪੀ ਤੋਂ। ਓਕੇ ਬਾਈ। ਸਰਵਣ, ਕੀ ਹਾਲ ਆ ਵੀਰੇ? ਠੀਕ ਠਾਕ ਹੋ? ਦਰਸ਼ਨ ਸਿੰਘ, ਕੀ ਹਾਲ ਆ ਬਾਈ? ਦਰਸ਼ਨ ਸਿੰਘ, ਲਾਈਵ ਨੂੰ ਸਾਂਝਾ ਜ਼ਰੂਰ ਕਰਨਾ। ਆਪਣਾ ਤੇਜਵੰਤ ਗਰੇਵਾਲ, ਕੀ ਹਾਲ ਆ ਬਾਈ? ਆਪਣਾ ਸਾਹਪੁਰ ਮਾਵੀ, ਕੀ ਹਾਲ ਆ ਬਾਈ? ਪਟਵਾਰੀ ਪਾਵੀ ਪੱਤਰ, ਕੀ ਹਾਲ ਆ ਬਾਈ? ਤੇ ਆਪਣਾ ਗੁਰਜੰਟ ਸਿੰਘ, ਕੀ ਹਾਲ ਆ ਬਾਈ? ਤੇ ਤੁਹਾਡੇ ਸਾਰੇ ਭਰਾਵਾਂ ਨੂੰ ਬਸ ਬੇਨਤੀਆਂ ਨੇ ਬਾਈ, ਕੱਲ ਨੂੰ ਆਪਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਨ ਲਈ ਪਹੁੰਚ ਰਹੇ ਹਾਂ। ਸਾਰਿਆਂ ਨੇ ਆਉਣਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿੰਨੇ ਵੀ ਤੁਸੀਂ ਭਰਾ ਆਓਗੇ 16 ਤਰੀਕ ਨੂੰ, ਕੱਲ ਨੂੰ ਮੈਂ ਤੁਹਾਨੂੰ ਦੁਬਾਰਾ, ਕੱਲ ਨੂੰ ਅਸੀਂ ਪਿੰਡਾਂ 'ਚ ਲਾਮਬੰਦ ਕਰਨਾ ਲੋਕਾਂ ਨੂੰ। 16 ਤਰੀਕ ਨੂੰ ਵੱਡਾ ਜਥਾ ਜਿਹੜਾ ਕਿ ਆਪਾਂ ਪਾਤੜਾਂ ਤੋਂ, ਪਾਤੜਾਂ ਵੀ ਇਕੱਠੇ ਹੋ ਜਾਣਾ, ਦਿੜਬੇ ਵੀ ਇਕੱਠੇ ਹੋ ਜਾਣਾ, ਤੇ ਇੱਧਰੋਂ ਅਸੀਂ ਲੈ ਕੇ ਆਵਾਂਗੇ ਆਪਣਾ ਸੁਨਾਮ ਤੋਂ। ਸਾਰੇ ਭਰਾਵਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਤੇ ਇਹੀ ਤੁਸੀਂ ਆਪਾਂ ਕੋਸ਼ਿਸ਼ ਕਰਨੀ ਕਿ ਆਪਾਂ ਸਾਰੇ ਭਰਾ ਤੇਰੇ ਨਾਲ ਆ ਭਾਨੇ ਬਾਈ। ਓਕੇ, ਮਿਹਰਬਾਨੀ ਬਾਈ। ਗੁਰਮੀਤ ਸਿੰਘ ਬਾਈ, ਧੰਨਵਾਦ ਬਾਈ। ਤੁਸੀਂ ਸਾਰੇ ਭਰਾਵਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਕਰੀ ਜਾਂਦਾ ਬਾਈ ਵਾਰ-ਵਾਰ ਹੀ ਕਿ ਤੁਸੀਂ ਸਾਰੇ ਭਰਾਵਾਂ ਨੇ ਜ਼ਰੂਰ ਆਉਣਾ। ਤੁਹਾਡਾ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਭਾਨੇ ਬਾਈ, ਕੀ ਹਾਲ ਆ ਬਾਈ? ਠੀਕ ਹੈ ਜੀ। ਮੇਜਰ ਸਿੰਘ, ਕੀ ਹਾਲ ਆ ਵੀਰੇ? ਠੀਕ ਠਾਕ ਹੋ ਬਾਈ? ਤੇ ਇੰਸਟਾ ਤੇ ਵੀ ਲਾਈਵ ਕਰਾਂਗੇ ਬਾਈ। ਇੰਸਟਾ ਤੇ ਆਥਣੇ ਜੇ ਲਾਈਵ ਕਰਦੇ ਆ, ਹੁਣ ਰਹਿਰਾਸ ਦਾ ਟਾਈਮ ਹੋ ਗਿਆ। ਆਥਣੇ ਆਪਾਂ ਥੋੜੇ ਟਾਈਮ ਨੂੰ ਇੰਸਟਾਗ੍ਰਾਮ ਤੇ ਵੀ ਆਪਾਂ ਲਾਈਵ ਕਰਦੇ ਆ ਬਾਈ। ਕਿੱਦਾਂ ਬਾਈ? ਠੀਕ ਆ ਬਾਈ, ਠੀਕ ਠਾਕ ਵੀਰੇ। ਓਕੇ ਵੀਰੇ, ਠੀਕ ਆ ਵੀਰੇ। ਸਤਿ ਸ੍ਰੀ ਅਕਾਲ ਬਾਈ। ਜਿੰਨੇ ਵੀ ਭਰਾ ਸਾਂਝਾ ਕਰ ਦੇਣਾ। 16 ਤਰੀਕ ਨੂੰ ਗੁਲਾਬ ਸਿੱਧੂ ਆਰਨੇ ਤੋਂ ਬਾਈ ਇਹ ਸਾਡੇ ਭਰਾ ਆ ਰਹੇ ਆ, ਤੇ ਸਾਰੇ ਭਰਾਵਾਂ ਨੂੰ ਬੇਨਤੀ ਆ। ਹਾਂ ਬਾਈ। ਹਾਂ ਬੇਟਾ, ਠੀਕ ਆ ਬੇਟਾ, ਕੋਈ ਕੰਮ ਸੀਗਾ ਜ਼ਰੂਰੀ? ਹਾਂ ਹਾਂ, ਨਹੀਂ ਆਇਆ ਬੇਟਾ, ਮੈਂ ਮਾੜਾ ਜਿਹਾ ਤੁਹਾਨੂੰ ਰੁਕ ਕੇ ਗੱਲ ਕਰਦਾ, ਥੋੜਾ ਜਿਹਾ ਰੁਕੋ। ਕਿੱਥੇ ਆ ਗਿਆ? ਦਿਖ ਰਿਹਾ ਤੁਹਾਨੂੰ? ਚਲੋ ਮੈਂ ਦੇਖਦਾ ਬੇਟਾ, ਫਿਰ ਦੇਖਦਾ, ਮੈਂ ਦੇਖਦਾ ਬੇਟਾ। ਓਕੇ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਠੀਕ ਠਾਕ ਬਾਈ, ਓਕੇ ਬਾਈ, ਸਾਰੇ ਭਰਾ ਜ਼ਰੂਰ ਆਉਣਾ ਆ ਤੇ ਸਾਰੇ ਤੁਹਾਡੇ ਭਰਾਵਾਂ ਦਾ ਧੰਨਵਾਦ ਹੋਣਾ ਬਾਈ। ਜਿੰਨੇ ਵੀ ਤੁਸੀਂ ਭਰਾ ਪਹੁੰਚੋਗੇ, ਤੁਹਾਡਾ ਧੰਨਵਾਦ ਹੋਣਾ ਬਾਈ। ਮਨੀਲਾ ਤੋਂ, ਓਕੇ ਬਾਈ, ਤੇ ਆਵਾਂਗੇ ਅਸੀਂ ਬਾਈ। ਮਿੰਦੀ ਮਨੀਲਾ ਬਾਈ, ਠੀਕ ਆ ਵੀਰੇ, ਮਿਹਰਬਾਨੀ, ਜਿਉਂਦੇ ਵਸਦੇ ਰਹੋ ਬਾਈ। ਤੇ ਅਸੀਂ ਆਵਾਂਗੇ ਵੀਰੇ, ਓਕੇ ਵੀਰੇ, ਮਿਹਰਬਾਨੀ ਜੀ, ਧੰਨਵਾਦ ਵੀਰੇ, ਤੁਸੀਂ ਸਾਰੇ ਭਰਾ ਆਓਗੇ। ਜਗਮੀਤ ਭੁੱਲਰ ਬਾਈ, ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੋਣਾ ਬਾਈ। ਡਿੰਪਲ ਬਾਈ, ਕੀ ਹਾਲ ਆ ਬਾਈ? ਡਿੰਪਲ, ਠੀਕ ਹੋ ਬਾਈ? ਤੇ ਕੱਲ ਨੂੰ ਮੈਂ ਸੰਗਰੂਰ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਨ ਲਈ।